ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਮੁਖਵਿੰਦਰ, Mirankot kheti store YouTube channel ਤੇ Facebook page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਜੀ। ਤੇ YouTube ਤੇ ਜਾਂ Facebook ਤੇ ਸਾਨੂੰ ਲਾਈਕ, ਫੋਲੋ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇ ਕੋਈ ਤੁਹਾਡੇ ਕੋਈ ਮਨ 'ਚ ਸਵਾਲ ਹੁੰਦਾ ਤੇ ਕਮੈਂਟ ਜ਼ਰੂਰ ਕਰਿਓ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਜੀ। ਅੱਜ ਅਸੀਂ ਗੱਲ ਕਰਾਂਗੇ ਸਰ ਗੁੱਲੀ ਡੰਡੇ ਦੀ। ਕਣਕ ਦੇ ਵਿੱਚ ਗੁੱਲੀ ਡੰਡੇ ਦਾ ਬੜੀ ਵੱਡੀ ਸਮੱਸਿਆ ਹੈ, ਠੀਕ ਹੈ ਜੀ। ਗੁੱਲੀ ਡੰਡਾ ਇੱਕ ਸਪਰੇਅ ਨਾਲ ਨਹੀਂ ਮਰਦਾ, ਕਈਆਂ ਨੂੰ ਦੋ ਕਰਨੀ ਪੈਂਦੀ ਹੈ, ਕਈਆਂ ਨੂੰ ਤਿੰਨ ਕਰਨੀ ਪੈਂਦੀ ਹੈ। ਸਪਰੇਅ ਨਾਲ ਕਈ ਵਾਰ ਮਰ ਜਾਂਦਾ, ਕਈ ਵਾਰ ਫਿਰ ਵੀ ਰਹਿ ਜਾਂਦਾ, ਠੀਕ ਹੈ ਜੀ। ਅੱਜ ਆਪਾਂ ਇੱਕ ਨਵੀਂ ਦਵਾਈ ਲੈ ਕੇ ਆਏ ਹਾਂ, Smith and Smith Chemicals Limited ਦੀ ਜਿਹੜੀ ਹੈ ਜੋੜੀ ਨੰਬਰ 1, ਠੀਕ ਹੈ ਜੀ। ਜੋੜੀ ਨੰਬਰ 1 ਦਵਾਈ ਜਿਹੜੀ ਆ, ਇਹਦੇ ਨਾਲ ਇੱਕ ਪੈਕਟ ਕਲੋਡੀਨੋਫੋਪ ਦਾ ਪਏਗਾ, ਠੀਕ ਹੈ ਜੀ। ਇਹ ਦੋ ਚੀਜ਼ਾਂ ਰਲਾ ਕੇ ਤੁਸੀਂ ਪਾਉਣੀਆਂ ਨੇ ਤੇ ਉਹਦੇ ਨਾਲ ਲਗਭਗ ਮਸਲਾ ਹੱਲ ਗੁੱਲੀ ਡੰਡੇ ਦਾ ਹੋ ਸਕਦਾ ਵਧੀਆ, ਠੀਕ ਹੈ ਜੀ। ਜਦੋਂ ਇਹਦੀ ਵਰਤੋਂ ਕਦੋਂ ਕਰਨੀ ਆ? ਵਰਤੋਂ ਜਦੋਂ ਕਰਨੀ ਆ, ਜਿੱਦਾਂ ਹੁਣ ਕਣਕ ਨੂੰ ਪਾਣੀ ਲੱਗ ਗਿਆ ਤੁਹਾਡੀ ਕਣਕ ਨੂੰ, ਠੀਕ ਹੈ ਜੀ। ਪਾਣੀ ਲੱਗਣ ਤੋਂ ਬਾਅਦ ਥੋੜ੍ਹਾ ਜਿਹਾ ਪੈਰ ਧਰਾਵਾ ਹੋ ਜਾਂਦਾ ਨਾ ਜਦੋਂ, ਬਲਕਿ ਪੈਰ ਖੁੱਭਦਾ ਨਾ ਹੋਵੇ, ਬਸ ਇਸ ਚੀਜ਼ ਦਾ ਧਿਆਨ ਰੱਖਣਾ, ਠੀਕ ਹੈ ਜੀ। ਪੈਰ ਖੁੱਭਦਾ ਨਾ ਹੋਵੇ, ਉਸ ਟਾਈਮ ਤੇ ਇਹਦੀ ਵਰਤੋਂ ਕਰਨੀ ਹੈ ਜੋੜੀ ਨੰਬਰ 1 ਤੇ ਇੱਕ ਪੈਕਟ ਕਲੋਡੀਨੋਫੋਪ ਦੇ ਨਾਲ, ਠੀਕ ਹੈ ਜੀ। ਦੋਨਾਂ ਨੂੰ ਰਲਾ ਕੇ ਤੁਸੀਂ ਸਪਰੇਅ ਕਰਨੀ ਆ। ਪਾਣੀ ਘੱਟ ਤੋਂ ਘੱਟ ਸਪਰੇਅ ਦੇ ਵਿੱਚ 150 ਤੋਂ 200 ਲੀਟਰ ਜਿਹੜਾ ਕਿੱਲੇ ਦਾ ਲੱਗਣਾ ਚਾਹੀਦਾ ਤੁਹਾਡਾ, ਠੀਕ ਹੈ ਜੀ। ਤੇ ਜਦੋਂ ਸਪਰੇਅ ਕਰਨੀ ਹੈ ਉਦੋਂ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਇੱਕ ਤੇ ਪੈਰ ਖੁੱਭਦਾ ਨਾ ਹੋਵੇ। ਜੇ ਪੈਰ ਖੁੱਭੇਗਾ ਤੇ ਕਣਕ ਤੇ ਅਸਰ ਕਰ ਸਕਦੀ ਹੈ ਸਰ, ਠੀਕ ਹੈ ਜੀ। ਕਣਕ ਤੇ ਅਸਰ ਕਰ ਸਕਦੀ ਹੈ, ਪੈਰ ਨਹੀਂ ਖੁੱਭਣਾ ਚਾਹੀਦਾ। ਪੈਰ ਮਤਲਬ ਕਿ ਹੈ ਹੋਵੇ ਵੱਤਰ ਸਿੱਲ੍ਹਾ ਹੀ, ਵੱਤਰ ਖੁਸ਼ਕ ਨਹੀਂ ਹੋਣਾ ਚਾਹੀਦਾ, ਵੱਤਰ ਸਿੱਲ੍ਹਾ ਹੀ ਚਾਹੀਦਾ, ਠੀਕ ਹੈ ਜੀ। ਬਸ ਪੈਰ ਖੁੱਭਦਾ ਨਾ ਹੋਵੇ, ਠੀਕ ਹੈ ਜੀ। ਤੇ ਜਿੱਥੇ ਪਾਣੀ ਸਪਰੇਅ ਵਧੀਆ ਲੱਗੂਗੀ, ਸਪਰੇਅ ਨਾਲ ਵਧੀਆ ਰਿਜ਼ਲਟ ਮਿਲੂਗਾ। ਤੇ ਕੁਝ ਖੇਤਾਂ ਦੇ ਵਿੱਚ ਸਮੱਸਿਆ ਆ ਜਾਂਦੀ ਹੈ ਕਿਤੇ, ਕਈ ਵਾਰ ਕਣਕ ਸੜ ਸਕਦੀ ਹੈ। ਸੜ ਉੱਥੇ ਸਕਦੀ ਹੈ ਜਿੱਥੇ ਤੁਹਾਡਾ ਦੋਹਰੇ ਪੰਪ ਵੱਜ ਜਾਂਦਾ, ਜਾਂ ਜਦੋਂ ਆਪਾਂ ਸਪਰੇਅ ਵਾਲਾ ਬੰਦਾ ਜਦੋਂ ਕਿੱਲੇ ਦਾ ਘੇਰਾ ਲੈ ਕੇ ਆਉਂਦਾ, ਕਿੱਲੇ ਤੋਂ ਵਾਪਸ ਮੁੜਨ ਲੱਗਦਾ, ਕਿੱਲੇ ਦੇ ਘੇਰੇ ਤੋਂ ਫਿਰ ਵਾਪਸ ਪਿਛਾਂਹ ਨੂੰ ਮੁੜਦਾ, ਜਦੋਂ ਪਿਛਾਂਹ ਨੂੰ ਮੁੜਦਾ, ਉਹ ਪਿਛਾਂਹ ਮੁੜਨ ਲੱਗਿਆ ਕਈ ਵਾਰ ਪਾਣੀ ਲੀਟਰ 2 ਲੀਟਰ ਵੱਧ ਜਾਂਦਾ ਤੇ ਉਹ ਉੱਥੇ ਹੀ ਮਾਰ ਦਿੰਦਾ, ਠੀਕ ਹੈ ਜੀ। ਉੱਥੇ ਤੁਹਾਨੂੰ ਸਮੱਸਿਆ ਆ ਸਕਦੀ ਹੈ ਕਣਕ ਦੇ ਉੱਤੇ ਪੀਲੇਪਨ ਦੀ। ਅਦਰਵਾਈਜ਼ ਕਣਕ ਦੇ ਉੱਤੇ ਪੀਲੇਪਨ ਦੀ ਸਮੱਸਿਆ ਤੁਹਾਨੂੰ ਨਹੀਂ ਆਏਗੀ ਬਿਲਕੁਲ। ਤੇ ਜੋੜੀ ਨੰਬਰ 1 ਜਿਹੜੀ ਆ ਤੇ ਨਾਲ ਕਲੋਡੀਨੋਫੋਪ ਦੋਨੋਂ ਰਲਾ ਕੇ ਸਪਰੇਅ ਕਰੋਗੇ ਤੇ ਲਗਭਗ ਜਿਹੜਾ ਗੁੱਲੀ ਡੰਡਾ ਓਵਰਆਲ ਸਾਰਾ ਖਤਮ ਹੋ ਜਾਏਗਾ, ਠੀਕ ਹੈ ਜੀ। ਇਹ ਛੋਟਾ ਵੀ ਗੁੱਲੀ ਡੰਡਾ ਉਡਾ ਦੂਗੀ ਤੇ ਥੋੜ੍ਹਾ ਵੱਡਾ ਵੀ ਉਡਾ ਦੂਗੀ। ਤੇ ਕੋਸ਼ਿਸ਼ ਕਰਨੀ ਆ ਕਿ ਜਦੋਂ ਪਹਿਲਾ ਪਾਣੀ ਲੱਗਦਾ, ਉਸ ਤੋਂ ਬਾਅਦ ਜਦੋਂ ਪੈਰ ਧਰਾਵਾ ਜਿਹਾ ਹੋ ਜਾਂਦਾ, ਉਸ ਤੋਂ ਬਾਅਦ ਸਪਰੇਅ ਕੀਤੀ ਜਾਵੇ, ਠੀਕ ਹੈ ਜੀ। ਜਿੰਨੀ ਜਲਦੀ ਸਪਰੇਅ ਕਰੋਗੇ, ਓਨਾ ਰਿਜ਼ਲਟ ਜਿਹੜਾ ਵਧੀਆ ਮਿਲੇਗਾ, ਠੀਕ ਹੈ ਜੀ। ਜੇਕਰ ਬਾਈ ਚਾਂਸ ਆਪਾਂ ਕਿਸੇ ਵੇਲੇ ਕੋਈ ਜ਼ਿਮੀਂਦਾਰ ਵੱਡੀ ਕਣਕ ਤੇ ਕਰਨ ਦੀ ਕੋਸ਼ਿਸ਼ ਕਰਦਾ, ਫਿਰ ਉੱਥੇ ਡੋਜ਼ ਵਧਾਉਣੀ ਘਟਾਉਣੀ ਪੈ ਜਾਂਦੀ ਕਿਸੇ ਵੇਲੇ, ਠੀਕ ਹੈ, ਜਾਂ ਕੋਈ ਚੀਜ਼ ਐਡ ਕਰਨੀ ਪੈਂਦੀ ਨਾਲ। ਤੇ ਇਸ ਚੀਜ਼ ਦਾ ਧਿਆਨ ਰੱਖਣਾ ਕਿ ਪਾਣੀ 150 ਤੋਂ 200 ਲੀਟਰ ਜਿਹੜਾ ਕਿੱਲੇ ਦੇ ਵਿੱਚ ਲੱਗਣਾ ਚਾਹੀਦਾ ਹੈ। ਸਪਰੇਅ ਕਰਨ ਲੱਗਿਆ ਇਸ ਚੀਜ਼ ਦਾ ਧਿਆਨ ਰੱਖਣਾ ਕਿ ਦੋਹਰੇ ਪੰਪ ਨਾ ਵੱਜੇ, ਜ਼ਿਆਦੇ ਸਿੱਲੇ ਵੱਤਰ 'ਚ ਸਪਰੇਅ ਨਹੀਂ ਕਰਨੀ, ਨਾਰਮਲ ਵੱਤਰ 'ਚ ਸਪਰੇਅ ਕਰਨੀ, ਜ਼ਿਆਦਾ ਖੁਸ਼ਕ ਵੱਤਰ ਨਹੀਂ ਹੋਣਾ ਚਾਹੀਦਾ। ਇਹਨਾਂ ਚੀਜ਼ਾਂ ਦੀ ਸਾਵਧਾਨੀਆਂ ਰੱਖਣੀਆਂ ਕਿਸਾਨ ਭਰਾਵੋ ਤੁਸੀਂ, ਤਾਂ ਜੋੜੀ ਨੰਬਰ 1 ਦਾ ਜਿਹੜਾ ਰਿਜ਼ਲਟ ਤੁਹਾਨੂੰ ਵਧੀਆ ਮਿਲੇਗਾ। ਬਾਕੀ ਤੁਹਾਡਾ ਕੋਈ ਸਵਾਲ ਹੈਗਾ, ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ ਜਾਂ ਫਿਰ ਸਕਰੀਨ ਦੇ ਥੱਲੇ ਮੇਰਾ ਮੋਬਾਈਲ ਨੰਬਰ ਆਏਗਾ, ਵੈਸੇ ਵੀ ਤੁਸੀਂ ਨੋਟ ਕਰ ਸਕਦੇ ਹੋ 8146926041, ਉਸ ਤੇ ਤੁਸੀਂ ਜਾਣਕਾਰੀ ਜਿਹੜੀ ਲੈ ਸਕਦੇ ਹੋ। ਤੇ ਕਿਸਾਨ ਵੀਰੋ, ਇੱਕ ਚੀਜ਼ ਲਾਸਟ 'ਚ ਮੈਂ ਬੇਨਤੀ ਕਰੂੰਗਾ ਕਿ ਇਹ ਜਿਹੜੀ ਦਵਾਈ ਜੋੜੀ ਨੰਬਰ 1 ਮਿਲੇਗੀ ਤੁਹਾਨੂੰ Mirankot kheti store, ਪਿੰਡ Mirankot ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਵਿੱਚ, ਉੱਥੋਂ ਤੁਹਾਨੂੰ ਇਹ ਜਿਹੜੀ ਅਵੇਲੇਬਲ ਹੋਏਗੀ। ਧੰਨਵਾਦ ਕਿਸਾਨ ਭਰਾਵੋ।